ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ, ਬਾਕੀ ਆਪਣੇ ਚਾਰ ਚਾਰ ਕੁੰਡੇ ਆ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਦੋ ਕਲਰ ਦਾ ਜੀ। ਤੇ ਕੁਛ ਵੀ ਬਣਾਓ, ਕੋਟੀ, ਸਵੈਟਰ, ਜੈਕਟ, ਸ਼ਾਲ, ਮਫਲਰ, ਜੋ ਵੀ ਕੁਝ ਤੁਸੀਂ ਬਣਾਉਣਾ ਚਾਹੁੰਦੇ ਹੋ, ਸਭ ਕੁਝ ਬਣੂਗਾ ਇਹਦੇ ਵਿੱਚ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਉਦੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਨੂੰ ਕਰਦਿਆ ਕਰੋ ਜੀ ਸੋਹਣੇ ਸੋਹਣੇ ਕਮੈਂਟ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਤੇ ਹੁਣ ਆਪਾਂ ਆਪਣਾ ਆਹ ਦੂਜਾ ਕਲਰ ਲਾਵਾਂਗੇ ਜੀ। ਆਪਾਂ ਇੱਕ ਸਿਲਾਈ ਕੁੰਡੇ ਪਾਇਆ ਤੇ ਇੱਕ ਸਿਲਾਈ ਆਪਾਂ ਉਲਟੀ ਬਣਾਈ ਆ। ਤੇ ਹੁਣ ਆਪਾਂ ਆਪਣਾ ਦੂਜਾ ਕਲਰ ਲਾ ਲੈਂਦੇ ਆ। ਦੋ ਰੰਗ ਦਾ ਬਣਾਉਣਾ ਆਪਾਂ ਡਿਜ਼ਾਈਨ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲੈਂਦੇ ਆ, ਕੁੰਡਾ ਨਹੀਂ ਤਾਂ ਉਹ ਬਣ ਜਾਂਦਾ ਖੁੱਲ੍ਹਾ ਜਿਹਾ। ਇਹ ਸਿਲਾਈ ਆਪਾਂ ਸਿੱਧੀ ਪਾ ਲੈਣੀ ਹੈ ਪੂਰੀ। ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਤੇ ਹੁਣ ਆਪਾਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਧਾਗਾ ਅੱਗੇ ਕਰਾਂਗੇ ਤਾਂ ਆਪਾਂ ਇਹ ਸਿਲਾਈ ਉਲਟੇ ਪਾਸੇ ਤੋਂ ਸਿੱਧੀ ਬਣਾਵਾਂਗੇ ਜੀ। ਲਓ ਜੀ, ਆਪਾਂ ਇੱਧਰੋਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ। ਸਿੱਧੇ ਪਾਸੇ ਵੀ ਆਪਾਂ ਧਾਗਾ ਆਪਣੇ ਵੱਲ ਕਰਾਂਗੇ ਤਾਂ ਆਪਾਂ ਇਹ ਸਿਲਾਈ ਉਲਟੀ ਬਣਾਵਾਂਗੇ। ਸਿੱਧੇ ਪਾਸੇ ਪੂਰੀ ਸਿਲਾਈ ਆਪਾਂ ਇਹ ਉਲਟੀ ਬਣਾਵਾਂਗੇ। ਜਿਹੜੀ ਆਉਂਦੀ ਸਿਲਾਈ ਆਪਾਂ ਆਵਾਂਗੇ, ਉਹ ਵੀ ਆਪਾਂ ਉਲਟੇ ਪਾਸਿਓਂ ਸਿੱਧੀ ਬਣਾਵਾਂਗੇ ਜੀ। ਤੇ ਆਪਾਂ ਇਹ ਦੋ ਸਿਲਾਈਆਂ ਬਣਾ ਕੇ ਤੇ ਫਿਰ ਮਿਲਦੇ ਹਾਂ ਜੀ।
ਆਹ ਲਓ ਜੀ, ਆਪਾਂ ਤਿੰਨ ਸਲਾਈਆਂ, ਚਾਰ ਸਲਾਈਆਂ ਬਣਾ ਲਈਆਂ ਉਹ ਚਿੱਟੇ ਰੰਗ ਦੀਆਂ। ਇੱਕ ਸਿਲਾਈ ਆਪਾਂ ਸਿੱਧੀ ਬਣਾਈ ਅਤੇ ਬਾਕੀ ਤਿੰਨ ਸਲਾਈਆਂ ਆਪਣੀਆਂ ਸਿੱਧੇ ਪਾਸੇ ਉਲਟੀਆਂ ਉਲਟੀਆਂ ਬਣਾਈਆਂ ਆਪਾਂ ਅਤੇ ਉਲਟੇ ਪਾਸੇ ਤੋਂ ਸਿੱਧੀਆਂ ਬਣਾਈਆਂ, ਦੇਖੋ ਜੀ। ਅਤੇ ਹੁਣ ਆਪਾਂ ਆਪਣਾ ਜਿਹੜਾ ਆਹ ਹੀ ਕਲਰ ਹੈ ਇਹ ਲਾਵਾਂਗੇ। ਅਤੇ ਇਹ ਦੇਖਿਓ ਧਿਆਨ ਨਾਲ, ਆਪਾਂ ਡਿਜ਼ਾਈਨ ਬਣਾਵਾਂਗੇ ਇਹਦੇ 'ਤੇ। ਹੁਣ ਇੱਥੇ ਬਣਾਵਾਂਗੇ ਜੀ ਆਪਾਂ ਇੱਕ ਕੁੰਡਾ ਤਾਰਿਆ, 1, 2, 3 ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਜਿਹੜਾ ਆਪਣਾ ਆਹ ਵਾਲਾ ਚੌਥਾ ਕੁੰਡਾ, ਇਹਦੇ 'ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਦੇਖੋ ਜੀ, ਆਪਾਂ ਇੱਕ ਕੁੰਡਾ ਤਾਰ ਲਿਆ, ਤਿੰਨ ਕੁੰਡੇ ਆਪਾਂ ਬਣਾ ਲਏ। ਹੁਣ ਜਿਹੜਾ ਆਪਣਾ ਚੌਥਾ ਕੁੰਡਾ, ਇਹਨੂੰ ਆਪਾਂ ਇੱਥੋਂ ਲਵਾਂਗੇ ਜੀ, ਆਪਾਂ ਇੱਥੋਂ ਲਵਾਂਗੇ ਜਮਾਂ ਨੀਚੇ ਤੋਂ, ਇੱਥੇ ਸਿਲਾਈ ਪਾਵਾਂਗੇ ਤਾਂ ਆਪਾਂ ਇੱਕ ਕੁੰਡਾ ਬਣਾ ਲਵਾਂਗੇ। ਇਹਨੂੰ ਹੁਣ ਆਪਾਂ ਸਿਲਾਈ 'ਤੇ ਲੈ ਕੇ ਤੇ ਜਿਹੜਾ ਆਪਣਾ ਆਹ ਕੁੰਡਾ ਹੈਗਾ ਅਗਲਾ ਚੌਥਾ ਵਾਲਾ, ਇਹਦੇ ਉੱਪਰੋਂ ਦੀ ਇਸ ਤਰ੍ਹਾਂ ਟਪਾ ਦਾਂਗੇ। ਇਹਨੂੰ ਆਪਾਂ ਬਣਾਉਣਾ ਨਹੀਂ ਹੈਗਾ। ਅੱਗੇ ਆਪਾਂ ਤਿੰਨ ਕੁੰਡੇ ਫਿਰ ਬਣਾ ਲਵਾਂਗੇ ਜੀ ਸਿੱਧੇ। ਅਤੇ ਫਿਰ ਆਪਾਂ ਆਹ ਚੌਥਾ ਕੁੰਡਾ ਜਿਹੜਾ ਇਹਦੇ ਆਪਾਂ ਆਹ ਕਾਲਾ ਕੁੰਡਾ ਜਿਹੜਾ ਬਲੈਕ ਵਾਲੀ ਸਿਲਾਈ ਆ, ਇੱਥੇ ਆਪਾਂ ਸਿਲਾਈ ਪਾਵਾਂਗੇ। ਬਲੈਕ ਕੁੰਡਿਆਂ 'ਚ ਸਿਲਾਈ ਪਾਉਣੀ ਆਪਾਂ ਅਤੇ ਆਪਾਂ ਇੱਕ ਕੁੰਡਾ ਬਣਾ ਲੈਣਾ ਜੀ। ਇਹਨੂੰ ਇਸ ਤਰ੍ਹਾਂ ਕਰਾਂਗੇ ਅਤੇ ਫਿਰ ਆਪਾਂ ਆਹ ਜਿਹੜਾ ਆਹ ਵਾਲਾ ਚਿੱਟਾ ਕੁੰਡਾ, ਇਹਦੇ ਉੱਪਰੋਂ ਦੀ ਇਸ ਤਰ੍ਹਾਂ ਉਲਟਾ ਦਾਂਗੇ। ਇਹਨੂੰ ਆਪਾਂ ਫਿਰ ਬਣਾਉਣਾ ਨਹੀਂ ਹੈਗਾ। ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਅਲੱਗ ਜਿਹਾ। ਅਤੇ ਆਪਾਂ ਬੱਚਿਆਂ ਵਾਸਤੇ ਆਪਣੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਫਿਰ ਆਪਾਂ ਆਹ ਕੁੰਡੇ ਦੇ ਇੱਥੋਂ ਦੀ ਸਿਲਾਈ ਪਾਵਾਂਗੇ। ਜਿਹੜਾ ਆਪਾਂ ਨੀਚੇ ਵਾਲੀ ਆਪਣੀ ਸਿਲਾਈ ਹੈ ਨਾ, ਉਹ ਵਾਲਾ ਕੁੰਡਾ ਆਪਾਂ ਚੱਕਣਾ ਹੈ। ਇੱਥੋਂ ਦੀ ਸਿਲਾਈ ਪਾਵਾਂਗੇ ਜੀ ਆਪਾਂ। ਤੇ ਆਪਾਂ ਇਸ ਤਰ੍ਹਾਂ ਸਿਲਾਈ 'ਤੇ ਲੈ ਲਵਾਂਗੇ, ਅਗਲਾ ਕੁੰਡਾ ਲਵਾਂਗੇ ਨਾਲ ਅਤੇ ਇਹਦੇ ਉੱਪਰੋਂ ਦੀ ਇਸ ਤਰ੍ਹਾਂ ਲੰਘਾਉਣਾ ਹੈ ਅਤੇ ਕੁੰਡਾ ਆਪਣਾ ਸਿਲਾਈ 'ਚ ਰਹੂਗਾ। ਅੱਗੇ ਆਪਣੇ ਕੋਲੇ ਚਾਰ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ।
ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਹਾਂ ਜੀ ਉਲਟੀ ਸਾਈਡ। ਉਲਟੀ ਸਾਈਡ ਦੇਖੋ ਜੀ, ਆਪਾਂ ਜਿਹੜੇ ਕੁੰਡੇ ਆਪਾਂ ਬਣਾਏ ਸੀ ਰੰਗ ਦੇ ਉਹੀ ਬਣਾਉਣੇ ਆ, ਤੇ ਜਿਹੜਾ ਆਪਾਂ ਕੁੰਡਾ ਤਾਰਿਆ ਸੀ ਆਪਾਂ ਤਾਰ ਲੈਣਾ। ਬਾਕੀ ਦੇ ਕੁੰਡੇ ਆਪਾਂ ਤਿੰਨ ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ, ਇੱਕ ਕੁੰਡਾ ਆਪਾਂ ਤਾਰ ਲੈਣਾ। ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਫਿਰ ਆਪਣਾ ਆਹ ਚਿੱਟਾ ਰੰਗ ਹੈ ਜਿਹੜਾ ਇਹੀ ਲਾ ਲੈਣਾ। ਤੇ ਹੁਣ ਆਪਾਂ ਆਹ ਵਾਲਾ ਕੁੰਡਾ ਲੈਣਾ ਬਣਾ ਜੀ। ਹੁਣ ਆਪਾਂ ਇਹ ਪੂਰੀ ਸਿਲਾਈ ਸਿੱਧੀ ਬਣਾ ਲੈਣੀ ਹੈ। ਉਲਟੇ ਪਾਸੇ ਤੋਂ ਆਪਾਂ ਜਿਵੇਂ ਆਪਾਂ ਪਹਿਲਾਂ ਬਣਾਈਆਂ ਸੀ ਤਿੰਨ ਸਿਲਾਈਆਂ ਸਿੱਧੀਆਂ ਉਲਟੇ ਪਾਸੇ ਤੋਂ, ਹੁਣ ਆਪਾਂ ਤਿੰਨੇ ਸਿਲਾਈਆਂ ਸਿੱਧੀਆਂ ਬਣਾਵਾਂਗੇ ਜੀ। ਸਿੱਧੇ ਪਾਸੇ ਉਲਟੀਆਂ ਹੋਣਗੀਆਂ ਤੇ ਉਲਟੇ ਪਾਸੇ ਸਿੱਧਾ। ਆਪਾਂ ਇਸ ਤਰ੍ਹਾਂ ਇਹ ਤਿੰਨੇ ਸਿਲਾਈਆਂ ਬਣਾ ਲੈਣੀਆਂ ਜੀ। ਲਓ ਜੀ, ਆਪਾਂ ਤਿੰਨ ਸਿਲਾਈਆਂ ਉੱਪਰ ਚਿੱਟੀਆਂ ਬਣਾ ਲਈਆਂ ਤੇ ਹੁਣ ਫਿਰ ਆਪਾਂ ਆਹ ਵਾਲਾ ਡਿਜ਼ਾਈਨ ਪਾਵਾਂਗੇ। ਇਹਦੀਆਂ ਆਪਣੀਆਂ ਦੋ ਹੀ ਸਿਲਾਈਆਂ ਪੈਂਦੀਆਂ ਜੀ। ਇਹ ਜਿਹੜਾ ਆਪਾਂ ਬਲੈਕ ਬਣਾਇਆ ਇਹਦੀਆਂ ਦੋ ਸਿਲਾਈਆਂ ਪਾਈਆਂ, ਚਾਰ ਸਿਲਾਈਆਂ ਆ ਪਾਈਆਂ ਤੇ 6 ਸਿਲਾਈਆਂ ਹੋ ਗਈਆਂ ਜੀ ਡਿਜ਼ਾਈਨ ਦੀਆਂ ਆਪਣੀਆਂ। ਇੱਥੇ ਬਣਾਵਾਂਗੇ ਜੀ ਇੱਕ ਕੁੰਡਾ, ਇੱਕ ਕੁੰਡਾ ਆਪਾਂ ਤਾਰ ਲਿਆ, ਇੱਕ ਕੁੰਡਾ ਆਪਾਂ ਉਲਟਾ ਬਣਾ ਲਿਆ, ਸੌਰੀ ਸਿੱਧਾ ਬਣਾ ਲਿਆ ਜੀ। ਤੇ ਹੁਣ ਆਪਾਂ ਫਿਰ ਆਹ ਡਿਜ਼ਾਈਨ ਹੈ ਜਿਹੜਾ ਇਹਨੂੰ ਬਦਲਾਂਗੇ, ਇੱਥੇ ਬਣਾਵਾਂਗੇ ਜੀ। ਤੇ ਹੁਣ ਜਿਹੜਾ ਆਪਣਾ ਆਹ ਵਾਲਾ ਕੁੰਡਾ ਇੱਕ ਹੀ ਬਣਾਇਆ ਆਪਾਂ ਸਿੱਧਾ, ਤੇ ਆਹ ਵਾਲੇ ਕੁੰਡੇ ਤੋਂ ਆਪਾਂ ਇੱਥੋਂ ਸਿਲਾਈ ਪਾ ਕੇ ਇਸ ਤਰ੍ਹਾਂ ਲੂਪ ਬਣਾ ਲਾਂਗੇ। ਫਿਰ ਇਹ ਕੁੰਡੇ ਦੇ ਉੱਪਰੋਂ ਦੀ ਇਸ ਤਰ੍ਹਾਂ ਉਲਟਾ ਦਾਂਗੇ। ਫਿਰ ਅੱਗੇ ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ।
ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਫਿਰ ਆਪਾਂ ਚੌਥਾ ਕੁੰਡਾ ਜਿਹੜਾ ਇਹਦੇ ਆਪਾਂ ਕਾਲਾ ਧਾਗਾ ਜਿਹੜਾ ਆਪਾਂ ਇਹਦੇ ਵਿੱਚੋਂ ਦੀ ਸਿਲਾਈ ਪਾਉਣੀ, ਕਾਲਾ ਕੁੰਡਾ ਜਿਹੜਾ, ਅਤੇ ਆਪਾਂ ਇਸ ਤਰ੍ਹਾਂ ਕਰਕੇ ਆਹ ਕੁੰਡੇ ਦੇ ਉੱਪਰੋਂ ਦੀ ਇਸ ਤਰ੍ਹਾਂ ਉਲਟਾ ਦੇਣੀ। ਆਪਾਂ ਇਹ ਇਸ ਤਰ੍ਹਾਂ ਕਰਕੇ ਡਿਜ਼ਾਈਨ ਬਣਾਉਂਦੇ ਜਾਵਾਂਗੇ ਜੀ। ਇਸ ਕੁੰਡੇ ਨੂੰ ਆਪਾਂ ਬਣਾਉਣਾ ਨਹੀਂ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਹੀ ਰੱਖ ਲੈਣਾ। ਅਗਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ 6-6 ਸਲਾਈਆਂ ਪਾਉਂਦੇ ਜਾਵਾਂਗੇ ਤਾਂ ਆਪਣਾ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਜੀ। ਇਹ ਦੇਖੋ ਕਿੰਨਾ ਸੋਹਣਾ ਲੱਗਦਾ। ਗੂੜ੍ਹੇ ਰੰਗ 'ਚ ਬਣਾਓ ਭਾਵੇਂ ਫਿੱਕੇ ਰੰਗ 'ਚ ਬਣਾਓ, ਅਤੇ ਹਰੇਕ ਰੰਗ 'ਤੇ ਬਹੁਤ ਸੋਹਣਾ ਲੱਗਦਾ। ਦੇਖੋ ਕਿੰਨਾ ਸੋਹਣਾ ਲੱਗਦਾ। ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਆਪਾਂ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਹੁੰਦੇ ਆਪਣੇ ਕੋਲੇ, ਜੇ ਆਪਾਂ ਅਲੱਗ-ਅਲੱਗ ਰੰਗ ਪਾ ਕੇ ਵੀ ਬਣਾ ਸਕਦੇ ਹਾਂ ਜੀ। ਹਾਂਜੀ, ਦੇਖੋ ਕਿੰਨਾ ਸੋਹਣਾ ਲੱਗਦਾ ਇਹ ਵੀ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ, ਵੀਡੀਓ ਐਂਡ ਤੱਕ ਦੇਖਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਅਤੇ ਬਹੁਤ ਸੋਹਣਾ, ਜਲਦੀ ਵੀ ਬਹੁਤ ਬਣਦਾ, ਟਾਈਮ ਵੀ ਜਮਾਂ ਨਹੀਂ ਲੱਗਦਾ ਅਤੇ ਬਹੁਤ ਜਲਦੀ ਜਲਦੀ ਬਣਨ ਵਾਲਾ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।